ਇਹ ਸਾਰੇ ਭਰਾਵਾਂ ਨੂੰ ਬਾਈ ਜੀ, ਰੈਫਰੀ ਹੈ ਜੀ, ਨਾ ਤਾਂ ਕੋਈ ਰੈਫਰੀ ਗਲਤ ਹੈ ਜਾਂ ਕੋਈ ਮੈਂ ਪੈਸੇ ਨਾ ਦਿਆ ਹੋਵੇ। ਤੁਸੀਂ ਕਿਰਾਇਆ ਲੈ ਕੇ ਦੋ ਲੱਖ ਰੁਪਏ ਬਾਹਰ ਨਿਕਲੇ ਐ ਦੋਹੇ ਟੀਮਾਂ ਦਾ, ਮੇਰਾ ਕੋਈ ਕਸੂਰ ਹੈ? ਠੀਕ ਹੈ ਜੀ, ਜੋ ਰੂਲ ਕਰਿਆ ਸੀਗਾ ਸਵੇਰ ਤੋਂ, ਸਵੇਰ ਤੋਂ ਰੂਲ ਵੀਰੇ ਕਿਆ ਕਰਿਆ ਬਈ ਦੋ ਰੇਡਾਂ ਪਾਉਣੀਆਂ। ਠੀਕ ਹੈ ਵੀਰੇ, ਮੇਰੀ ਗਲਤੀ ਕੀ ਹੈ? ਬਣ ਮੇਰੀ ਗਲਤੀ ਕੀ ਹੈ ਵੀਰੇ? ਠੀਕ ਹੈ।
ਅਸੀਂ ਸਾਰੇ ਸਾਰੇ ਗੱਲ ਮੰਨਣ ਦੇ Jaggu, ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰ। ਮੇਰੀ ਗੱਲ ਅ- ਓਏ।
ਹਾਂ ਦੱਸ। ਓ ਭਾਈ, ਉਹ ਮੇਲਾ ਖਰਾਬ ਹੈ। ਓ ਭਈਆ, ਗਲਤ ਹੈ। ਹੈਲੋ ਭਈਆ, ਗੱਲ ਗਲਤ ਹੈਗੀ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਇਦਾਂ ਕਿਉਂ ਗਰਾਊਂਡ 'ਚ ਆ ਰਹੇ ਹੋ ਯਾਰ?
ਹੈਲੋ, ਗਲਤ ਗੱਲ ਹੈ। ਹੈਲੋ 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 ਹੈਲੋ, ਲੈ ਲੈ ਬਾਹਰ ਬਾਹਰ।
ਸਾਰਿਆਂ ਨੂੰ ਬੇਨਤੀ ਕਰਦੇ ਯਾਰ, ਏਡਾ ਇਕੱਠ ਨਾ ਕਰੋ ਗਰਾਊਂਡ 'ਚ।
ਹੈਲੋ, ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕਿਰਪਾਨਾਂ ਨਹੀਂ ਦਿੰਦਾ। ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। Jaggu, Jaggu ਪਿੱਛੇ ਹਟ ਜਾ। ਬੁਲਟ, ਬਹੁਤ ਗਲਤ ਕੰਮ ਕਰ Jaggu.
ਉਹ ਵੀਰੇ, ਵਿੱਚ ਨਾ ਆਓ ਯਾਰ, ਪਲੀਜ਼ ਬੇਨਤੀ ਆ, ਵਿੱਚ ਨਾ ਆਓ ਭਰਾ ਬਣ ਕੇ।
ਓਏ ਵਿੱਚ ਨਾ ਆਓ। ਬਹੁਤ ਮੇ-
ਓ ਵੀਰੇ, ਇਹਨਾਂ ਨੂੰ ਹਟਾਓ ਯਾਰ ਪਲੀਜ਼, ਬੇਨਤੀ, ਏਦਾਂ ਨਾ ਕਰੋ, ਵਧੀਆ ਗੱਲ ਨਹੀਂ ਯਾਰ ਤੁਸੀਂ।
ਲਾਈਵ ਬੰਦ ਕਰ ਦੋ, ਲਾਈਵ ਲਾਈਵ ਬੰਦ ਕਰੋ ਲਾਈਵ।